ਕੁੱਤੇ ਨੂੰ ਰੋਟੀ ਖਵਾਉਣ ਦੇ 8 ਫਾਇਦੇ। ਇੱਕ ਸਮੇਂ ਦੀ ਗੱਲ ਹੈ, ਇੱਕ ਜੰਗਲ ਵਿੱਚ ਇੱਕ ਮਹਾਤਮਾ ਉਪਦੇਸ਼ ਦੇ ਰਹੇ ਸਨ ਕਿ ਉਸੇ ਸਮੇਂ ਉਹਨਾਂ ਦੇ ਇੱਕ ਚੇਲੇ ਨੇ ਸਵਾਲ ਕੀਤਾ ਕਿ ਗੁਰੂ ਜੀ, ਮੇਰੇ ਮਨ ਵਿੱਚ ਇੱਕ ਸਵਾਲ ਹੈ। ਮਹਾਤਮਾ ਨੇ ਕਿਹਾ ਕਿ ਨਿਰਸੰਕੋਚ ਹੋ ਕੇ ਪੁੱਛੋ। ਤਦ ਉਸ ਚੇਲੇ ਨੇ ਕਿਹਾ ਕਿ ਗੁਰੂਦੇਵ, ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਇੱਕ ਕੁੱਤੇ ਨੂੰ ਇੱਕ ਟੁਕੜਾ ਰੋਟੀ ਦਾ ਖਵਾਉਣ ਨਾਲ ਕੀ ਫਲ ਮਿਲਦਾ ਹੈ। ਇਹ ਸੁਣ ਕੇ ਮਹਾਤਮਾ ਨੇ ਕਿਹਾ ਕਿ ਇੱਕ ਕੁੱਤੇ ਨੂੰ ਇੱਕ ਰੋਟੀ ਦਾ ਟੁਕੜਾ ਖਵਾਉਣ ਤੇ ਮਨੁੱਖ ਨੂੰ 8 ਫਾਇਦੇ ਹੁੰਦੇ ਹਨ ਤੇ ਜੋ ਵੀ ਮਨੁੱਖ ਇਹਨਾਂ 8 ਫਾਇਦਿਆਂ ਨੂੰ ਜਾਣ ਜਾਂਦਾ ਹੈ, ਉਸ ਦਾ ਜੀਵਨ ਧੰਨ ਹੋ ਜਾਂਦਾ ਹੈ ਤੇ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਜੋ ਵੀ ਮਨੁੱਖ ਇਸ ਧਰਤੀ ਤੇ ਇੱਕ ਕੁੱਤੇ ਨੂੰ ਇੱਕ ਟੁਕੜਾ ਰੋਟੀ ਦਾ ਖਵਾਉਂਦਾ ਹੈ, ਉਸ ਨੂੰ 8 ਫਾਇਦੇ ਹੁੰਦੇ ਹਨ ਤੇ ਉਹ ਜ਼ਿੰਦਗੀ ਭਰ ਸੁਖੀ ਰਹਿੰਦਾ ਹੈ ਤੇ ਉਸ ਨੂੰ ਮੌਤ ਤੋਂ ਬਾਅਦ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਮਹਾਤਮਾ ਨੇ ਕਿਹਾ ਕਿ ਅਕਸਰ ਮਨੁੱਖ ਕਈ ਮੌਕਿਆਂ ਤੇ ਕੁੱਤਿਆਂ ਦਾ ਨਾਮ ਲੈਂਦਾ ਹੈ। ਕਿਸੇ ਨੂੰ ਗਾਲ ਦਿੰਦੇ ਹੋਏ ਵੀ ਮਨੁੱਖ ਦੀ ਜ਼ੁਬਾਨ ਤੇ ਕੁੱਤੇ ਦਾ ਨਾਮ ਆਉਂਦਾ ਹੈ। ਮਨੁੱਖ ਗਾਲ ਆਦਮੀ ਨੂੰ ਦਿੰਦਾ ਹੈ, ਪਰ ਨਾਮ ਬਦਨਾਮ ਕੁੱਤੇ ਦਾ ਹੁੰਦਾ ਹੈ। ਮਹਾਤਮਾ ਨੇ ਕਿਹਾ ਕਿ ਇੱਕ ਸਮੇਂ ਦੀ ਗੱਲ ਹੈ, ਇੱਕ ਕਾਲੇ ਰੰਗ ਦਾ ਕੁੱਤਾ ਸੀ। ਉਹ ਬਹੁਤ ਹੀ ਲਾਚਾਰ ਸੀ ਅਤੇ ਭੁੱਖਾ ਪਿਆਸਾ ਸੀ। ਉਹ ਪਿੰਡ 'ਚ ਹਰ ਇੱਕ ਘਰ 'ਚ ਜਾਂਦਾ ਸੀ, ਪਰ ਉਸ ਨੂੰ ਕੋਈ ਵੀ ਵਿਅਕਤੀ ਰੋਟੀ ਦਾ ਇੱਕ ਟੁਕੜਾ ਵੀ ਨਹੀਂ ਦਿੰਦਾ ਸੀ ਤੇ ਉਹ ਭੁੱਖ ਦੇ ਮਾਰੇ ਇੱਧਰ-ਉੱਧਰ ਘੁੰਮਦਾ ਰਹਿੰਦਾ। ਇੱਕ ਦਿਨ ਉਹ ਪਿੰਡ ਦੇ ਬਾਹਰ ਨਦੀ ਦੇ ਕਿਨਾਰੇ ਇੱਕ ਰਿਸ਼ੀ ਦੇ ਆਸ਼ਰਮ ਕੋਲ ਗਿਆ ਤੇ ਰਿਸ਼ੀ ਨੂੰ ਕਹਿਣ ਲੱਗਿਆ ਕਿ ਹੇ ਰਿਸ਼ੀ, ਮੈਨੂੰ ਲੱਗਦਾ ਹੈ ਕਿ ਤੁਸੀਂ ਬਹੁਤ ਹੀ ਵਿਦਵਾਨ ਤੇ ਗਿਆਨੀ ਹੋ, ਇਸ ਲਈ ਮੈਂ ਭੁੱਖਾ ਪਿਆਸਾ ਤੁਹਾਡੇ ਕੋਲ ਆਇਆ ਹਾਂ। ਕਿਰਪਾ ਕਰਕੇ ਤੁਸੀਂ ਮੈਨੂੰ ਇੱਕ ਟੁਕੜਾ ਰੋਟੀ ਤਾਂ ਦੇ ਦਿਓ, ਜਿਸ ਨੂੰ ਖਾ ਕੇ ਮੈਂ ਆਪਣੀ ਭੁੱਖ ਨੂੰ ਸ਼ਾਂਤ ਕਰ ਲਵਾਂ। ਤਦ ਉਹ ਰਿਸ਼ੀ ਕਹਿੰਦਾ ਹੈ ਕਿ ਤੈਨੂੰ ਪਿੰਡ ਵਿੱਚੋਂ ਕਿਸੇ ਨੇ ਵੀ ਇੱਕ ਟੁਕੜਾ ਰੋਟੀ ਦਾ ਨਹੀਂ ਦਿੱਤਾ, ਜਿਸ ਨੂੰ ਖਾ ਕੇ ਤੂੰ ਆਪਣੀ ਭੁੱਖ ਮਿਟਾ ਸਕੇ। ਫਿਰ ਉਹ ਕੁੱਤਾ ਰਿਸ਼ੀ ਨੂੰ ਕਹਿੰਦਾ ਹੈ ਕਿ ਹੇ ਰਿਸ਼ੀ, ਮੈਂ ਤੁਹਾਨੂੰ ਕੀ ਦੱਸਾਂ, ਤੁਸੀਂ ਮੇਰੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰੋਗੇ। ਤਦ ਉਹ ਰਿਸ਼ੀ ਬੋਲਿਆ, ਤੂੰ ਦੱਸ, ਮੈਂ ਤੇਰੀਆਂ ਗੱਲਾਂ ਤੇ ਜ਼ਰੂਰ ਵਿਸ਼ਵਾਸ ਕਰਾਂਗਾ, ਤੂੰ ਮੈਨੂੰ ਬਹੁਤ ਹੀ ਲਾਚਾਰ ਦਿਸ ਰਿਹਾ ਹੈ। ਤਦ ਉਹ ਕੁੱਤਾ ਕਹਿੰਦਾ ਹੈ, ਠੀਕ ਹੈ ਮਹਾਤਮਾ ਜੀ, ਮੈਂ ਤੁਹਾਨੂੰ ਆਪਣੇ ਨਾਲ ਬੀਤੀ ਦੱਸਦਾ ਹਾਂ। ਕੁੱਤੇ ਨੇ ਕਿਹਾ ਕਿ ਸਾਡਾ ਕੋਈ ਘਰ ਨਹੀਂ ਹੁੰਦਾ, ਕੋਈ ਆਸਰਾ ਨਹੀਂ ਹੁੰਦਾ, ਸਾਨੂੰ ਕਮਾ ਕੇ ਖਾਣਾ ਨਹੀਂ ਆਉਂਦਾ, ਸਾਨੂੰ ਕੱਪੜੇ ਪਾਉਣ ਦਾ ਵੀ ਗਿਆਨ ਨਹੀਂ, ਇਸ ਲਈ ਸਰਦੀ, ਗਰਮੀ ਤੇ ਬਰਸਾਤ ਵਿੱਚ ਅਸੀਂ ਇਸ ਤਰ੍ਹਾਂ ਹੀ ਘੁੰਮਦੇ ਰਹਿੰਦੇ ਹਾਂ। ਸਾਨੂੰ ਪੜ੍ਹਨਾ ਲਿਖਣਾ ਵੀ ਨਹੀਂ ਆਉਂਦਾ, ਤੁਹਾਡੇ ਵਾਂਗ ਸਾਨੂੰ ਅਨੁਸ਼ਾਸਨ ਨਹੀਂ ਆਉਂਦਾ, ਤੁਹਾਡੇ ਵਾਂਗ ਬੋਲਣਾ ਨਹੀਂ ਆਉਂਦਾ। ਇਹ ਸਾਡੀ ਮਾੜੀ ਕਿਸਮਤ ਹੀ ਸਮਝੋ, ਪਰੰਤੂ ਸਾਨੂੰ ਤੁਹਾਡੇ ਵਾਂਗ ਭੁੱਖ ਵੀ ਲੱਗਦੀ ਹੈ, ਸੱਟ ਲੱਗਣ ਤੇ ਪੀੜ ਵੀ ਹੁੰਦੀ ਹੈ, ਸਾਨੂੰ ਤੁਹਾਡੇ ਵਾਂਗ ਰੋਣਾ ਵੀ ਆਉਂਦਾ ਹੈ। ਬਸ ਇਹਨਾਂ ਤਿੰਨ ਕੰਮਾਂ ਵਿੱਚ ਹੀ ਅਸੀਂ ਤੁਹਾਡੀ ਬਰਾਬਰੀ ਕਰ ਸਕਦੇ ਹਾਂ। ਕੁੱਤੇ ਨੇ ਅੱਗੇ ਕਿਹਾ ਕਿ ਜਦੋਂ ਸਾਡਾ ਜਨਮ ਹੋਇਆ, ਉਸ ਸਮੇਂ ਸਾਡੇ ਅੱਖ ਕੰਨ ਬੰਦ ਸਨ।
ਕਹਿ ਨਹੀਂ ਸਕਦੇ ਕਿ ਜਿਸ ਤਰ੍ਹਾਂ ਤੁਹਾਡੇ ਜਨਮ 'ਤੇ ਨੱਚਣਾ ਤੇ ਗਾਉਣਾ ਹੁੰਦਾ ਹੈ, ਵਾਜੇ ਵੱਜਦੇ ਹਨ ਤੇ ਖੁਸ਼ੀ ਮਨਾਈ ਜਾਂਦੀ ਹੈ, ਸਾਡੇ ਜਨਮ 'ਤੇ ਵੀ ਅਜਿਹਾ ਹੋਇਆ ਹੋਵੇਗਾ। ਸਾਡੇ ਜਨਮ 'ਤੇ ਕਿਸ ਨੇ ਖੁਸ਼ੀ ਮਨਾਈ ਹੋਵੇਗੀ? ਅਸੀਂ ਜਿੱਥੇ ਪਏ ਸੀ ਉਹ ਨਰਮ ਤਾਂ ਸੀ, ਠੰਡ ਬਿਲਕੁਲ ਵੀ ਨਹੀਂ ਲੱਗਦੀ ਸੀ। ਮੈਂ ਮਨ ਵਿੱਚ ਸੋਚ ਰਿਹਾ ਸੀ ਕਿ ਜ਼ਰੂਰ ਕਿਸੇ ਵੱਡੇ ਘਰ ਵਿੱਚ ਪੈਦਾ ਹੋਇਆ ਹਾਂ। ਪਰ ਜਦੋਂ ਸਾਡੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਕਿ ਸਾਡੀ ਮਾਂ, ਜਿਸ ਨੂੰ ਤੁਸੀਂ ਲੋਕ ਕੁੱਤੀ ਆਖਦੇ ਹੋ, ਉਹ ਆਪਣੇ ਪੰਜ ਬੱਚਿਆਂ ਨੂੰ ਛਾਤੀ ਨਾਲ ਲਾ ਕੇ ਇੱਕ ਰਾਖ ਦੇ ਢੇਰ 'ਤੇ ਪਈ ਸੀ। ਅਸੀਂ ਪੰਜ ਭਰਾ ਸੀ, ਬਾਕੀ ਚਾਰ ਤਾਂ ਲਾਲ ਤੇ ਭੂਰੇ ਰੰਗ ਦੇ ਸਨ, ਸਿਰਫ ਮੈਂ ਹੀ ਕਾਲੇ ਰੰਗ ਦਾ ਸੀ। ਸਭ ਤੋਂ ਛੋਟਾ ਮੈਂ ਹੀ ਸੀ, ਇਸ ਲਈ ਕਮਜ਼ੋਰ ਸੀ। ਮੇਰੀ ਮਾਂ ਸਾਡੇ ਕੋਲ ਘੱਟ ਹੀ ਆਉਂਦੀ ਸੀ, ਕਿਉਂਕਿ ਉਹਨੂੰ ਵੀ ਆਪਣੇ ਭੋਜਨ ਦੀ ਵਿਵਸਥਾ ਕਰਨੀ ਪੈਂਦੀ ਸੀ। ਜੇਕਰ ਉਹ ਨਾ ਖਾਂਦੀ ਤਾਂ ਸਾਨੂੰ ਦੁੱਧ ਕਿੱਥੋਂ ਪਿਆਉਂਦੀ? ਉਸ ਇੱਕ ਮਾਂ 'ਤੇ ਅਸੀਂ ਪੰਜ ਭਰਾ ਨਿਰਭਰ ਸੀ। ਉਹ ਵਿਚਾਰੀ ਆਪਣੇ ਭੋਜਨ ਲਈ ਇੱਧਰ-ਉੱਧਰ ਭੱਜਦੀ ਰਹਿੰਦੀ ਸੀ। ਕਦੇ ਭੋਜਨ ਮਿਲ ਵੀ ਜਾਂਦਾ ਸੀ ਤੇ ਕਦੇ ਨਹੀਂ ਵੀ ਮਿਲਦਾ ਸੀ। ਪਰ ਉਹ ਹਮੇਸ਼ਾ ਸਾਡੇ ਪੰਜਾਂ ਦਾ ਬਹੁਤ ਖਿਆਲ ਰੱਖਦੀ ਸੀ। ਆਖਰ ਉਹ ਸਾਡੀ ਮਾਂ ਸੀ। ਉਹ ਰਾਤ ਭਰ ਜਾਗ ਕੇ ਪਿੰਡ ਦੀ ਰਖਵਾਲੀ ਕਰਦੀ ਸੀ। ਕਿਸੇ ਦੀ ਮਜਾਲ ਨਹੀਂ ਸੀ ਕਿ ਕੋਈ ਬੁਰਾ ਆਦਮੀ ਪਿੰਡ ਵੱਲ ਬੁਰੀ ਨਜ਼ਰ ਨਾਲ ਦੇਖ ਵੀ ਸਕੇ। ਦੂਜੇ ਪਿੰਡ ਦੇ ਕੁੱਤੇ ਵੀ ਸਾਡੀ ਮਾਂ ਦੇ ਡਰੋਂ ਪਿੰਡ ਵਿੱਚ ਨਹੀਂ ਆਉਂਦੇ ਸਨ। ਪਿੰਡ ਦੇ ਕਿਸੇ ਕਿਸਾਨ ਦੇ ਖੇਤ ਵਿੱਚੋਂ ਕੋਈ ਜਾਨਵਰ ਫਸਲ ਖਾਣ ਆਉਂਦਾ ਤਾਂ ਸਾਡੀ ਮਾਂ ਉਸ ਨੂੰ ਭਜਾ ਦਿੰਦੀ ਸੀ। ਪਿੰਡ ਵਾਲਿਆਂ ਲਈ ਇੰਨਾ ਸਭ ਕੁਝ ਕਰਨ ਦੇ ਬਾਵਜੂਦ ਕੋਈ-ਕੋਈ ਮਨੁੱਖ ਤਾਂ ਸਾਡੀ ਮਾਂ ਨੂੰ ਖਾਣਾ ਤੱਕ ਨਹੀਂ ਦਿੰਦਾ ਸੀ। ਮਜਬੂਰ ਹੋ ਕੇ ਸਾਡੀ ਮਾਂ ਨੂੰ ਖਾਣਾ ਖੋਹ ਕੇ ਖਾਣਾ ਪੈਂਦਾ ਸੀ। ਕਈ ਵਾਰ ਤਾਂ ਲੋਕ ਉਸ ਨੂੰ ਸੋਟੀਆਂ ਮਾਰ ਕੇ ਭਜਾ ਦਿੰਦੇ ਸਨ ਤੇ ਉਸ ਦਿਨ ਵਿਚਾਰੀ ਭੁੱਖੀ ਪਿਆਸੀ ਰਹਿ ਕੇ ਪੇਟ ਦੀ ਅੱਗ ਵਿੱਚ ਸੜਦੀ ਰਹਿੰਦੀ ਸੀ। ਉਸ ਕੁੱਤੇ ਨੇ ਕਿਹਾ ਕਿ ਹੇ ਮਹਾਤਮਾ, ਆਖਰ ਸਾਨੂੰ ਵੀ ਭੁੱਖ ਤਾਂ ਤੁਹਾਡੇ ਵਾਂਗ ਹੀ ਲੱਗਦੀ ਹੈ। ਤੇ ਉੱਤੋਂ ਉਸ ਨੂੰ ਆਪਣੇ ਪੰਜ ਬੱਚਿਆਂ ਦੀ ਚਿੰਤਾ ਵੀ ਲੱਗੀ ਰਹਿੰਦੀ ਸੀ। ਆਖਰ ਮਾਂ ਜੋ ਸੀ, ਭੁੱਖ ਉਸ ਨੂੰ ਚੈਨ ਨਾਲ ਬੈਠਣ ਨਹੀਂ ਦਿੰਦੀ ਸੀ ਤੇ ਪਿੰਡ ਵਾਲਿਆਂ ਦਾ ਵੀ ਉਸ ਨੂੰ ਦੇਖ ਕੇ ਦਿਲ ਨਹੀਂ ਪਸੀਜਦਾ ਸੀ, ਜਿਸ ਕਰਕੇ ਮਜਬੂਰੀ ਵਿੱਚ ਮੇਰੀ ਮਾਂ ਨੂੰ ਉਹਨਾਂ ਲੋਕਾਂ ਦੇ ਘਰਾਂ 'ਚ ਚੋਰੀ ਛਿਪੇ ਘੁੰਮਣਾ ਪੈਂਦਾ ਸੀ ਤੇ ਖਾਣੇ ਦੀ ਕੋਈ ਚੀਜ਼ ਮਿਲ ਜਾਂਦੀ ਤਾਂ ਉਸ ਨੂੰ ਖਾ ਕੇ ਆਪਣੇ ਪੇਟ ਦੀ ਅੱਗ ਬੁਝਾ ਲੈਂਦੀ ਸੀ। ਕਈ ਵਾਰ ਤਾਂ ਲੋਕ ਉਸ ਨੂੰ ਖਾਣ ਵਾਲੀ ਚੀਜ਼ ਲਿਜਾਂਦੇ ਦੇਖਦੇ ਤਾਂ ਸੋਟੀਆਂ ਲੈ ਕੇ ਉਸ ਦੇ ਪਿੱਛੇ ਪੈ ਜਾਂਦੇ। ਕਈ ਨਿਰਦਈ ਤਾਂ ਉਸ ਨੂੰ ਘਰ ਦੇ ਅੰਦਰ ਬੰਦ ਕਰਕੇ ਕੁੱਟਦੇ ਸਨ ਤੇ ਉਸ ਦਾ ਬੁਰਾ ਹਾਲ ਕਰ ਦਿੰਦੇ ਸਨ। ਫਿਰ ਉਹ ਕੁੱਤਾ ਉਸ ਨੂੰ ਰਿਸ਼ੀ ਨੂੰ ਕਹਿੰਦਾ ਹੈ ਕਿ ਹੇ ਮਹਾਤਮਾ, ਸਾਡੀ ਮਾਂ ਨੇ ਕੀ ਵਿਗਾੜਿਆ ਸੀ? ਉਸਨੇ ਤਾਂ ਸਿਰਫ ਆਪਣੇ ਪੇਟ ਦੀ ਅੱਗ ਬੁਝਾਉਣ ਲਈ ਰੋਟੀ ਹੀ ਤਾਂ ਚੋਰੀ ਕੀਤੀ ਸੀ। ਚੋਰੀ ਕਰਨ ਦਾ ਸਾਨੂੰ ਕੋਈ ਸ਼ੌਕ ਨਹੀਂ ਹੈ, ਪਰ ਪਾਪੀ ਪੇਟ ਸਾਨੂੰ ਇਹ ਸਭ ਕੁਝ ਕਰਨ ਲਈ ਮਜਬੂਰ ਕਰ ਦਿੰਦਾ ਹੈ। ਇੱਕ ਦਿਨ ਦੀ ਗੱਲ ਹੈ, ਬਹੁਤ ਜ਼ੋਰਦਾਰ ਬਰਸਾਤ ਹੋਈ, ਗੜੇ ਪਏ ਸਨ ਤੇ ਠੰਡੀ ਹਵਾ ਚੱਲ ਰਹੀ ਸੀ। ਉਸ ਠੰਡ ਵਿੱਚ ਕੰਬ-ਕੰਬ ਕੇ ਮੇਰੇ ਤਿੰਨੇ ਭਰਾ ਮਰ ਗਏ। ਉਸ ਦਿਨ ਸਾਡੀ ਮਾਂ ਬਹੁਤ ਰੋਈ ਸੀ, ਪਰ ਮਨੁੱਖ ਸਾਡੀ ਪੀੜ ਨੂੰ ਨਹੀਂ ਸਮਝਿਆ, ਕਿਉਂਕਿ ਉਸਦੇ ਬੱਚੇ ਥੋੜ੍ਹੀ ਮਰੇ ਸੀ। ਫਿਰ ਉਹ ਕੁੱਤਾ ਕਹਿੰਦਾ ਹੈ ਕਿ ਹੇ ਮਹਾਤਮਾ, ਹੁਣ ਅਸੀਂ ਸਿਰਫ ਦੋ ਭਰਾ ਰਹਿ ਗਏ ਸੀ।
ਸਾਡੀ ਮਾਂ ਸਾਡੇ ਦੋਵਾਂ ਦੀ ਚੰਗੀ ਤਰ੍ਹਾਂ ਦੇਖਭਾਲ ਕਰਨ ਲੱਗੀ ਸੀ। ਇੱਕ ਦਿਨ ਉਸੇ ਪਿੰਡ 'ਚ ਠਾਕੁਰ ਸਾਹਿਬ ਦੇ ਘਰ ਦਾਵਤ ਚੱਲ ਰਹੀ ਸੀ ਤੇ ਅਨੇਕ ਪ੍ਰਕਾਰ ਦੀਆਂ ਮਿਠਾਈਆਂ ਬਣ ਰਹੀਆਂ ਸਨ। ਠਾਕੁਰ ਸਾਹਿਬ ਦੇ ਘਰ ਕਾਫੀ ਮਹਿਮਾਨ ਆਏ ਹੋਏ ਸਨ। ਸਾਡੀ ਮਾਂ ਵਾਰ-ਵਾਰ ਖਾਣੇ ਦੀ ਤਲਾਸ਼ ਵਿੱਚ ਉੱਧਰ ਜਾਂਦੀ, ਪਰ ਲੋਕ ਉਸ ਨੂੰ ਉੱਥੋਂ ਭਜਾ ਦਿੰਦੇ ਸਨ। ਕਿਸੇ ਨੂੰ ਉਸ 'ਤੇ ਇੰਨਾ ਵੀ ਤਰਸ ਨਹੀਂ ਆਇਆ ਕਿ ਇੱਕ ਰੋਟੀ ਉਸ ਵਿਚਾਰੀ ਨੂੰ ਸੁੱਟ ਦੇਣ। ਇੱਕ ਰੋਟੀ ਨਾਲ ਉਹਨਾਂ ਦਾ ਕੀ ਵਿਗੜ ਜਾਂਦਾ? ਮੇਰੀ ਮਾਂ ਵਾਰ-ਵਾਰ ਜਾਂਦੀ ਤੇ ਉੱਥੇ ਖੜ੍ਹੀ ਦੇਖਦੀ ਰਹਿੰਦੀ ਸੀ। ਠਾਕੁਰ ਸਾਹਿਬ ਦੇ ਵਿਹੜੇ ਵਿੱਚ ਦਾਵਤ ਖਾਣ ਦਾ ਸਿਲਸਿਲਾ ਚਾਲੂ ਹੋਇਆ। ਭੋਜਨ ਪਰੋਸਿਆ ਜਾਣ ਲੱਗਿਆ। ਮੇਰੀ ਮਾਂ ਵੀ ਉੱਥੇ ਜਾ ਕੇ ਪੂੰਛ ਹਿਲਾਉਣ ਲੱਗੀ। ਖਾਣਾ ਪਰੋਸਣ ਵਾਲਾ ਆਦਮੀ ਜਦੋਂ ਕਿਸੇ ਕੰਮ ਲਈ ਅੰਦਰ ਗਿਆ ਤਾਂ ਮੇਰੀ ਮਾਂ ਦੱਬੇ ਪੈਰੀਂ ਰੋਟੀ ਲੈਣ ਲਈ ਚੱਲ ਪਈ। ਫਿਰ ਦੂਜੇ ਆਦਮੀ ਨੇ ਮੇਰੀ ਮਾਂ ਨੂੰ ਜਾਂਦੇ ਹੋਏ ਦੇਖ ਲਿਆ ਤਾਂ ਚਾਰੇ ਪਾਸਿਓਂ ਲੋਕ ਚੀਕ ਕੇ ਮੇਰੀ ਮਾਂ ਵੱਲ ਭੱਜੇ। ਮੇਰੀ ਮਾਂ ਉਹਨਾਂ ਦੀ ਚੀਕ ਸੁਣ ਕੇ ਘਬਰਾ ਗਈ। ਦੋ ਤਿੰਨ ਆਦਮੀ ਸੋਟੀਆਂ ਲੈ ਕੇ ਉਸਦੇ ਪਿੱਛੇ ਪੈ ਗਏ। ਮੇਰੀ ਮਾਂ ਉੱਥੋਂ ਘਬਰਾ ਕੇ ਭੱਜਣ ਲੱਗੀ, ਪਰੰਤੂ ਉਸਨੂੰ ਉੱਥੋਂ ਨਿਕਲਣ ਦਾ ਕੋਈ ਰਸਤਾ ਨਹੀਂ ਮਿਲਿਆ। ਤਦ ਮੇਰੀ ਮਾਂ ਉੱਥੇ ਭੋਜਨ ਕਰ ਰਹੇ ਲੋਕਾਂ ਵਿੱਚ ਦੀ ਲੰਘ ਗਈ। ਕੁੱਤੇ ਨੇ ਕਿਹਾ ਕਿ ਹੇ ਮਹਾਤਮਾ, ਮੇਰੀ ਮਾਂ ਆਪਣੇ ਉੱਥੋਂ ਲੰਘਣ 'ਤੇ ਇੰਨੀ ਹੈਰਾਨ ਨਹੀਂ ਸੀ ਜਿੰਨੀ ਕਿ ਉੱਥੇ ਖਾਣਾ ਖਾ ਰਹੇ ਲੋਕਾਂ ਨੂੰ ਦੇਖ ਕੇ ਹੋਈ ਸੀ, ਕਿਉਂਕਿ ਮੇਰੀ ਮਾਂ ਦੇ ਉਹਨਾਂ ਵਿੱਚ ਦੀ ਲੰਘਣ ਕਰਕੇ ਉਹ ਸਾਰੇ ਖਾਣਾ ਖਾਣੋਂ ਹਟ ਗਏ ਤੇ ਕਹਿਣ ਲੱਗੇ ਕਿ ਕੁੱਤੀ ਦੇ ਲੰਘ ਜਾਣ ਕਾਰਨ ਭੋਜਨ ਖਰਾਬ ਹੋ ਗਿਆ ਹੈ। ਸਾਰੇ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕਰ ਰਹੇ ਸਨ ਕਿ ਹੁਣ ਕੀ ਕੀਤਾ ਜਾਵੇ, ਖਾਣਾ ਤਾਂ ਸਾਰਾ ਖਰਾਬ ਹੋ ਗਿਆ। ਇਹ ਦੇਖ ਠਾਕੁਰ ਸਾਹਿਬ ਉੱਚੀ-ਉੱਚੀ ਰੋਣ ਲੱਗੇ। ਕੁਝ ਲੋਕ ਤਾਂ ਇਹ ਵੀ ਕਹਿ ਰਹੇ ਸਨ ਕਿ ਭਾਈ, ਕੁੱਤੀ ਦੇ ਲੰਘ ਜਾਣ ਨਾਲ ਭੋਜਨ ਖਰਾਬ ਕਿਵੇਂ ਹੋ ਗਿਆ? ਉਸਨੇ ਖਾਣੇ ਵਿੱਚ ਮੂੰਹ ਥੋੜ੍ਹੀ ਪਾਇਆ ਹੈ, ਸਿਰਫ ਵਿੱਚ ਦੀ ਲੰਘ ਕੇ ਗਈ ਹੈ। ਤੇ ਕਹਿਣ ਲੱਗੇ ਕਿ ਸ਼ਹਿਰਾਂ ਵਿੱਚ ਤਾਂ ਲੋਕ ਕੁੱਤੇ ਨੂੰ ਪਾਲ ਕੇ ਅੰਦਰ ਸਵਾਉਂਦੇ ਵੀ ਹਨ ਤੇ ਖਵਾਉਂਦੇ ਵੀ ਹਨ, ਤਾਂ ਇਸ ਵਿੱਚ ਕੋਈ ਬੁਰੀ ਗੱਲ ਨਹੀਂ ਹੈ। ਜੇਕਰ ਕੁੱਤੀ ਲੰਘ ਕੇ ਗਈ ਹੈ ਤਾਂ ਭੋਜਨ ਖਰਾਬ ਨਹੀਂ ਹੋਇਆ। ਪਰ ਉਹਨਾਂ ਵਿੱਚੋਂ ਕਈ ਵੱਡੇ ਘਰਾਂ ਨਾਲ ਸੰਬੰਧ ਰੱਖਦੇ ਸਨ। ਉਹਨਾਂ ਨੇ ਕਿਸੇ ਦੀ ਵੀ ਇੱਕ ਵੀ ਨਹੀਂ ਚੱਲਣ ਦਿੱਤੀ ਤੇ ਕਹਿ ਰਹੇ ਸਨ ਕਿ ਭੋਜਨ ਤਾਂ ਖਰਾਬ ਹੋ ਗਿਆ ਹੈ ਤੇ ਇਹ ਸਾਡੇ ਖਾਣ ਦੇ ਲਾਇਕ ਨਹੀਂ ਹੈ। ਆਖਰਕਾਰ ਉਹਨਾਂ ਦੀ ਗੱਲ ਮੰਨ ਕੇ ਉਹ ਸਾਰਾ ਭੋਜਨ ਗਰੀਬਾਂ ਵਿੱਚ ਵੰਡ ਦਿੱਤਾ ਗਿਆ। ਉਸ ਦਿਨ ਤਾਂ ਮੇਰੀ ਮਾਂ ਨੂੰ ਖੂਬ ਪੇਟ ਭਰ ਕੇ ਖਾਣਾ ਮਿਲਿਆ ਸੀ। ਅਜਿਹਾ ਸੁੱਖ ਉਸਨੇ ਜ਼ਿੰਦਗੀ ਵਿੱਚ ਪਹਿਲਾਂ ਕਦੇ ਨਹੀਂ ਪਾਇਆ ਸੀ, ਪਰ ਉਹ ਸੁੱਖ ਉਸ ਲਈ ਬਹੁਤ ਵੱਡੀ ਮੁਸੀਬਤ ਬਣ ਗਿਆ। ਉਹ ਖਾਣਾ ਖਾ ਕੇ ਆਰਾਮ ਨਾਲ ਉੱਥੇ ਪਈ ਹੀ ਸੀ ਕਿ ਐਨੇ ਵਿੱਚ ਉਹ ਠਾਕੁਰ ਡੰਡਾ ਲੈ ਕੇ ਉੱਥੇ ਆ ਪਹੁੰਚਿਆ ਤੇ ਉਸ ਨੂੰ ਬੁਰੀ ਤਰ੍ਹਾਂ ਨਾਲ ਕੁੱਟਣ ਲੱਗਿਆ। ਉਸ ਨੂੰ ਬਾਹਰ ਭੱਜਣ ਦਾ ਵੀ ਕੋਈ ਮੌਕਾ ਨਹੀਂ ਸੀ ਮਿਲ ਰਿਹਾ। ਡੰਡਿਆਂ ਦੀ ਸੱਟ ਕਾਰਨ ਉਹ ਬੁਰੀ ਤਰ੍ਹਾਂ ਚੀਕਣ ਲੱਗੀ। ਮਾਂ ਦਾ ਵਿਲਾਪ ਸੁਣ ਕੇ ਪੱਥਰ ਵੀ ਪਸੀਜ ਜਾਂਦਾ ਹੈ, ਪਰ ਉਸ ਨਿਰਦਈ ਨੂੰ ਉਸ 'ਤੇ ਭੋਰਾ ਵੀ ਤਰਸ ਨਹੀਂ ਆਇਆ।
ਉਸ ਨੂੰ ਬੁਰੀ ਤਰ੍ਹਾਂ ਕੁੱਟਦਾ ਰਿਹਾ। ਮਾਂ ਦੀਆਂ ਚੀਕਾਂ ਪੂਰੇ ਪਿੰਡ ਵਿੱਚ ਸੁਣਾਈ ਦੇ ਰਹੀਆਂ ਸਨ। ਤਦ ਕੁਝ ਲੋਕ ਆਏ ਤੇ ਉਸ ਨੂੰ ਸਮਝਾਉਂਦੇ ਹੋਏ ਬੋਲੇ, ਠਾਕੁਰ ਸਾਹਿਬ, ਜਾਣ ਦਿਓ, ਭੁੱਖ ਨਾਲ ਤਾਂ ਆਦਮੀ ਦੀ ਵੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ। ਇਹ ਤਾਂ ਇੱਕ ਪਸ਼ੂ ਹੈ, ਇਸ ਨੂੰ ਚੰਗੇ ਮਾੜੇ ਦਾ ਕੀ ਪਤਾ। ਇਸ ਨੂੰ ਮਾਰ ਕੇ ਹੁਣ ਤੁਹਾਨੂੰ ਕੀ ਮਿਲੇਗਾ? ਜੋ ਹੋਣਾ ਸੀ ਉਹ ਹੋ ਗਿਆ। ਲੋਕਾਂ ਦੇ ਸਮਝਾਉਣ ਤੋਂ ਬਾਅਦ ਉਸਨੇ ਸਾਡੀ ਮਾਂ ਨੂੰ ਕੁੱਟਣਾ ਬੰਦ ਕੀਤਾ। ਮਾਂ ਨੇ ਆ ਕੇ ਸਾਰੀ ਕਹਾਣੀ ਸਾਨੂੰ ਦੋਵਾਂ ਭਰਾਵਾਂ ਨੂੰ ਸੁਣਾਈ। ਅਸੀਂ ਸੋਚਿਆ ਕਿ ਕਿੰਨਾ ਅਜੀਬ ਹੈ ਆਦਮੀ, ਇੱਕ ਰੋਟੀ ਦੇ ਟੁਕੜੇ ਲਈ ਇੱਕ ਬੇਜ਼ੁਬਾਨ ਨੂੰ ਇੰਨਾ ਕੁੱਟਦਾ ਹੈ। ਬੇਕਾਰ ਦੇ ਹਨ ਅਜਿਹੇ ਲੋਕ ਜੋ ਸਾਡੀ ਪੀੜ ਨਹੀਂ ਸਮਝਦੇ। ਉਸ ਕੁੱਤੇ ਨੇ ਦੱਸਿਆ ਕਿ ਇੱਕ ਦਿਨ ਦੀ ਗੱਲ ਹੈ, ਉਸੇ ਪਿੰਡ ਦੇ ਬਾਹਰ ਇੱਕ ਬ੍ਰਾਹਮਣ ਆ ਕੇ ਰੁਕਿਆ ਹੋਇਆ ਸੀ। ਉਸਨੇ ਆਪਣੇ ਭੋਜਨ ਲਈ ਇੱਕ ਜਗ੍ਹਾ ਚੁੱਲ੍ਹਾ ਬਣਾਇਆ ਤੇ ਉਸ 'ਤੇ ਦਾਲ ਬਣਾਉਣ ਲਈ ਰੱਖ ਦਿੱਤੀ। ਉਸ ਤੋਂ ਬਾਅਦ ਆਟਾ ਗੁੰਨ੍ਹ ਕੇ ਰੱਖ ਦਿੱਤਾ। ਉਹ ਉੱਥੇ ਨਾਲ ਹੀ ਖੂਹ ਤੋਂ ਪਾਣੀ ਲੈਣ ਚਲਾ ਗਿਆ। ਇੱਧਰੋਂ ਮੇਰੀ ਮਾਂ ਵੀ ਘੁੰਮਦੀ ਹੋਈ ਉੱਧਰ ਪਹੁੰਚ ਗਈ। ਉਸਨੇ ਆਟੇ ਨੂੰ ਦੇਖਿਆ ਤਾਂ ਸੋਚਿਆ ਕਿ ਇਸ ਦਾ ਕੋਈ ਮਾਲਕ ਨਹੀਂ ਹੈ। ਇਹੀ ਸੋਚ ਕੇ ਉਹ ਉਸ ਆਟੇ ਨੂੰ ਖਾਣ ਲੱਗੀ। ਉੱਧਰੋਂ ਉਸ ਬ੍ਰਾਹਮਣ ਨੇ ਖੂਹ ਦੇ ਕੋਲੋਂ ਦੇਖਿਆ ਕਿ ਉਸ ਦਾ ਆਟਾ ਇੱਕ ਕੁੱਤੀ ਖਾ ਰਹੀ ਹੈ, ਤਾਂ ਉਹ ਬਹੁਤ ਦੁਖੀ ਹੋਇਆ। ਉਹ ਵਿਚਾਰਾ ਰੋਣ ਲੱਗਿਆ ਕਿਉਂਕਿ ਉਹ ਵੀ 2 ਦਿਨਾਂ ਦਾ ਭੁੱਖਾ ਅਤੇ ਥੱਕਿਆ ਹੋਇਆ ਸੀ। ਕੁਝ ਲੋਕਾਂ ਨੇ ਉਸ ਨੂੰ ਕਿਹਾ ਕਿ ਹੇ ਬ੍ਰਾਹਮਣ ਦੇਵਤਾ, ਇਸ ਕੁੱਤੀ ਨੇ ਤੁਹਾਡਾ ਵੀ ਆਟਾ ਖਰਾਬ ਕਰ ਦਿੱਤਾ। ਕੱਲ੍ਹ ਤਾਂ ਇਸਨੇ ਠਾਕੁਰ ਸਾਹਿਬ ਦੀ ਸਾਰੀ ਰਸੋਈ ਖਰਾਬ ਕਰ ਦਿੱਤੀ ਸੀ। ਇਹ ਸੁਣ ਬ੍ਰਾਹਮਣ ਦੁਖੀ ਹੁੰਦਾ ਹੋਇਆ ਬੋਲਿਆ, ਭਾਈ, ਮੈਨੂੰ ਕੀ ਪਤਾ ਸੀ ਕਿ ਦੁਸ਼ਟ ਕੁੱਤੀ ਮੇਰੇ ਆਟੇ ਨੂੰ ਖਾਣ ਲਈ ਘਾਤ ਲਗਾਈ ਬੈਠੀ ਹੈ। ਇਹ ਕਹਿ ਕੇ ਉਹ ਬ੍ਰਾਹਮਣ ਸੋਟੀ ਲੈ ਕੇ ਉਸ ਕੁੱਤੀ ਨੂੰ ਮਾਰਨ ਪੈ ਗਿਆ। ਮਾਂ ਉਸ ਆਟੇ ਨੂੰ ਚੰਗੀ ਤਰ੍ਹਾਂ ਖਾ ਵੀ ਨਹੀਂ ਸਕੀ ਸੀ, ਪਰ ਉਸ ਤੋਂ ਜ਼ਿਆਦਾ ਤਾਂ ਉਸਦੇ ਸੋਟੀਆਂ ਪੈ ਗਈਆਂ ਸਨ। ਕਈ ਮਹੀਨੇ ਤੱਕ ਮੇਰੀ ਮਾਂ ਲੜਖੜਾਉਂਦੇ ਹੋਏ ਘੁੰਮਦੀ ਰਹੀ। ਤਦ ਉਹਨਾਂ ਨੂੰ ਸਮਝ ਆਇਆ ਕਿ ਆਦਮੀ ਕਿੰਨਾ ਖੁਦਗਰਜ਼ ਹੈ। ਅਸੀਂ ਉਸ ਦਾ ਕੋਈ ਵੀ ਕੰਮ ਕਰਦੇ ਹਾਂ ਤਦ ਵੀ ਉਹ ਸਾਨੂੰ ਨਹੀਂ ਸਮਝਦਾ। ਅੱਗੇ ਉਹ ਕੁੱਤਾ ਕਹਿੰਦਾ ਹੈ ਕਿ ਹੇ ਮਹਾਤਮਾ, ਸਾਡੀ ਕਮੀ ਇਹ ਹੈ ਕਿ ਅਸੀਂ ਉਸ ਮਤਲਬੀ ਇਨਸਾਨ ਦੇ ਅਧੀਨ ਰਹਿਣਾ ਚਾਹੁੰਦੇ ਜੋ ਕਸ਼ਟ ਦਿੰਦਾ ਹੈ। ਜੋ ਸਾਨੂੰ ਪਿਆਰ ਨਾਲ ਖਵਾਉਂਦਾ ਹੈ, ਅਸੀਂ ਉਸਦੇ ਕਿੰਨੇ ਕੰਮ ਆਉਂਦੇ ਹਾਂ, ਇਹ ਉਹਨਾਂ ਨੂੰ ਪਤਾ ਨਹੀਂ। ਉਹਨਾਂ ਦੇ ਘਰ ਦੀ ਰਖਵਾਲੀ ਤਾਂ ਕਰਦੇ ਹੀ ਹਾਂ, ਨਾਲ ਹੀ ਨਾਲ ਹੋਰ ਵੀ ਬਹੁਤ ਸਾਰੇ ਲਾਭ ਜਿਨ੍ਹਾਂ ਨੂੰ ਮਨੁੱਖ ਨਹੀਂ ਜਾਣਦਾ। ਅੱਗੇ ਮਹਾਤਮਾ ਨੇ ਕਿਹਾ ਕਿ ਜੇਕਰ ਮਨੁੱਖ ਕੁੱਤੇ ਨੂੰ ਰੋਟੀ ਖਵਾਉਣ ਦੇ ਫਾਇਦੇ ਜਾਣ ਜਾਵੇ ਤਾਂ ਉਹ ਆਪਣੇ ਜੀਵਨ ਵਿੱਚ ਹੋਣ ਵਾਲੇ ਨੁਕਸਾਨ ਤੋਂ ਬਚ ਸਕਦਾ ਹੈ। ਅੱਜ ਮੈਂ ਤੁਹਾਨੂੰ ਦੱਸਾਂਗਾ ਕੁੱਤੇ ਨੂੰ ਰੋਟੀ ਖਵਾਉਣ ਦੇ 8 ਫਾਇਦੇ। ਮਨੁੱਖ ਨੂੰ ਪਤਾ ਨਹੀਂ ਹੈ ਕਿ ਜਦੋਂ ਵੀ ਘਰ ਵਿੱਚ ਰੋਟੀ ਬਣਾਈ ਜਾਂਦੀ ਹੈ ਤਾਂ ਸਭ ਤੋਂ ਪਹਿਲੀ ਰੋਟੀ ਗਊ ਮਾਤਾ ਦੀ ਹੁੰਦੀ ਹੈ ਅਤੇ ਪਿਛਲੀ ਰੋਟੀ ਕੁੱਤੇ ਦੀ ਹੁੰਦੀ ਹੈ। ਮਹਾਤਮਾ ਨੇ ਕਿਹਾ, ਅਜਿਹਾ ਵੀ ਵਿਧਾਨ ਭਗਵਾਨ ਨੇ ਬਣਾਇਆ ਸੀ, ਪਰ ਭਗਵਾਨ ਦੇ ਬਣਾਏ ਉਸ ਵਿਧਾਨ ਨੂੰ ਭੁੱਲ ਕੇ ਮਨੁੱਖ ਅਗਲੀ ਤੇ ਪਿਛਲੀ ਰੋਟੀ ਖੁਦ ਹੀ ਖਾ ਜਾਂਦਾ ਹੈ ਤੇ ਇਸ ਦਾ ਮਾੜਾ ਪ੍ਰਭਾਵ ਉਸ ਦੇ ਜੀਵਨ ਤੇ ਪੈਂਦਾ ਹੈ। ਕੁੱਤਾ ਉਹ ਪ੍ਰਾਣੀ ਹੈ ਜਿਸ ਨੂੰ ਰੋਟੀ ਖਵਾਉਣ ਨਾਲ ਮਨੁੱਖ ਦੇ ਜੀਵਨ ਵਿੱਚ ਪੈਣ ਵਾਲੀ ਗ੍ਰਹਾਂ ਦੇ ਦੋਸ਼ ਵੀ ਦੂਰ ਹੋ ਜਾਂਦੇ ਹਨ। ਮਹਾਤਮਾ ਨੇ ਕਿਹਾ, ਕੁੱਤੇ ਨੂੰ ਰੋਟੀ ਖਵਾਉਣ ਦਾ ਪਹਿਲਾ ਫਾਇਦਾ ਇਹ ਹੈ ਕਿ ਸ਼ਨੀ ਦਾ ਨਕਾਰਾਤਮਕ ਪ੍ਰਭਾਵ ਘੱਟ ਹੋ ਜਾਂਦਾ ਹੈ। ਸ਼ਨੀ ਗ੍ਰਹਿ ਜਦੋਂ ਆਪਣੀ ਕੁਦ੍ਰਿਸ਼ਟੀ ਪਾਉਂਦਾ ਹੈ ਤਾਂ ਹਰ ਮਨੁੱਖ ਬਰਬਾਦ ਹੋ ਜਾਂਦਾ ਹੈ। ਜਿਸ ਵਿਅਕਤੀ ਤੇ ਉਹਨਾਂ ਦੀ ਮਹਾਦਸ਼ਾ ਦਾ ਆਰੰਭ ਹੋ ਜਾਂਦਾ ਹੈ ਤਾਂ ਬਣੇ ਬਣਾਏ ਕੰਮ ਆਪਣੇ ਆਪ ਵਿਗੜਨ ਲੱਗ ਜਾਂਦੇ ਹਨ ਤੇ ਉਹ ਮਨੁੱਖ ਆਰਥਿਕ ਤੰਗੀ ਦਾ ਸ਼ਿਕਾਰ ਹੋ ਜਾਂਦਾ ਹੈ। ਉਸ ਹਾਲਤ ਵਿੱਚ ਜੇਕਰ ਮਨੁੱਖ ਕੁੱਤੇ ਨੂੰ ਰੋਟੀ ਖਵਾਉਂਦਾ ਹੈ ਤਾਂ ਉਸ ਤੇ ਸ਼ਨੀ ਦਾ ਮਾੜਾ ਪ੍ਰਭਾਵ ਬਹੁਤ ਹੀ ਘੱਟ ਹੋ ਜਾਂਦਾ ਹੈ। ਕੁੱਤੇ ਨੂੰ ਰੋਟੀ ਖਵਾਉਣ ਦਾ ਦੂਜਾ ਫਾਇਦਾ, ਕੁੱਤੀ ਨੂੰ ਰੋਟੀ ਖਵਾਉਣ ਨਾਲ ਕਿਸਮਤ ਤੁਹਾਡੇ ਪੱਖ ਵਿੱਚ ਹੋ ਜਾਂਦੀ ਹੈ। ਤੁਹਾਡੇ ਘਰ ਦੇ ਅੰਦਰੋਂ ਨਕਾਰਾਤਮਕ ਸ਼ਕਤੀ ਨਸ਼ਟ ਹੋ ਜਾਂਦੀ ਹੈ। ਕੁੱਤੇ ਨੂੰ ਰੋਟੀ ਖਵਾਉਣ ਦਾ ਤੀਜਾ ਫਾਇਦਾ, ਕੁੱਤੇ ਨੂੰ ਰੋਟੀ ਖਵਾਉਣ ਨਾਲ ਮਾਂ ਲਕਸ਼ਮੀ ਖੁਸ਼ ਹੋ ਜਾਂਦੀ ਹੈ ਤੇ ਤੁਹਾਡੇ ਘਰ ਵਿੱਚ ਧਨ ਦੌਲਤ ਦੀ ਕਮੀ ਕਦੇ ਨਹੀਂ ਰਹਿੰਦੀ। ਕੁੱਤੇ ਨੂੰ ਰੋਟੀ ਖਵਾਉਣ ਦਾ ਚੌਥਾ ਫਾਇਦਾ, ਕੁੱਤੇ ਨੂੰ ਰੋਟੀ ਖਵਾਉਣ ਨਾਲ ਤੁਹਾਡੇ ਤੇ ਕਰਜ਼ ਨਹੀਂ ਚੜ੍ਹਦਾ ਤੇ ਪਹਿਲਾਂ ਤੋਂ ਜੇਕਰ ਤੁਸੀਂ ਕਰਜ਼ਦਾਰ ਹੋ ਤਾਂ ਉਸ ਤੋਂ ਵੀ ਮੁਕਤੀ ਮਿਲ ਜਾਂਦੀ ਹੈ। ਕੁੱਤੇ ਨੂੰ ਰੋਟੀ ਖਵਾਉਣ ਦਾ ਪੰਜਵਾਂ ਫਾਇਦਾ, ਕੁੱਤੇ ਨੂੰ ਸਵੇਰੇ ਸ਼ਾਮ ਭੋਜਨ ਖਵਾਉਣ ਨਾਲ ਤੁਹਾਡਾ ਵਪਾਰ ਬਹੁਤ ਵਧੀਆ ਚੱਲਦਾ ਹੈ। ਕੁੱਤੇ ਨੂੰ ਰੋਟੀ ਖਵਾਉਣ ਦਾ ਛੇਵਾਂ ਫਾਇਦਾ, ਕੁੱਤੇ ਨੂੰ ਰੋਟੀ ਖਵਾਉਣ ਨਾਲ ਤੁਹਾਡੀ ਉਮਰ ਵਿੱਚ ਵਾਧਾ ਹੁੰਦਾ ਹੈ ਅਤੇ ਰੁਕਿਆ ਹੋਇਆ ਧਨ ਵਾਪਸ ਮਿਲ ਜਾਂਦਾ ਹੈ। ਕੁੱਤੇ ਨੂੰ ਰੋਟੀ ਖਵਾਉਣ ਦਾ ਸੱਤਵਾਂ ਫਾਇਦਾ, ਕੁੱਤੇ ਨੂੰ ਰੋਟੀ ਖਵਾਉਣ ਨਾਲ ਤੁਹਾਡੀ ਸਿਹਤ ਹਮੇਸ਼ਾ ਵਧੀਆ ਬਣੀ ਰਹਿੰਦੀ ਹੈ ਅਤੇ ਮਾਨਸਿਕ ਤੌਰ ਤੇ ਤੁਸੀਂ ਮਜ਼ਬੂਤ ਰਹਿੰਦੇ ਹੋ। ਤੁਹਾਡਾ ਮਨ ਹਮੇਸ਼ਾ ਊਰਜਾਵਾਨ ਰਹਿੰਦਾ ਹੈ। ਚੰਗੇ ਵਿਚਾਰ ਤੁਹਾਡੇ ਮਨ ਦੇ ਅੰਦਰ ਆਉਂਦੇ ਹਨ। ਕੁੱਤੇ ਨੂੰ ਰੋਟੀ ਖਵਾਉਣ ਦਾ ਅੱਠਵਾਂ ਫਾਇਦਾ, ਕੁੱਤੇ ਨੂੰ ਰੋਟੀ ਖਵਾਉਣ ਨਾਲ ਭਗਵਾਨ ਖੁਸ਼ ਰਹਿੰਦਾ ਹੈ, ਕਿਉਂਕਿ ਭਗਵਾਨ ਨੂੰ ਸਾਰੇ ਜੀਵਾਂ ਦੀ ਚਿੰਤਾ ਰਹਿੰਦੀ ਹੈ ਤੇ ਜੋ ਸਾਰੇ ਜੀਵਾਂ ਤੇ ਦਇਆ ਕਰਦਾ ਹੈ, ਭਗਵਾਨ ਵੀ ਹਮੇਸ਼ਾ ਉਸ ਮਨੁੱਖ ਤੇ ਖੁਸ਼ ਰਹਿੰਦੇ ਹਨ। ਭਗਵਾਨ ਦੀ ਕਿਰਪਾ ਹਮੇਸ਼ਾ ਉਸ ਪਰਿਵਾਰ ਤੇ ਬਣੀ ਰਹਿੰਦੀ ਹੈ। ਤੁਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਹੋਵੇਗਾ ਕਿ ਜਦੋਂ ਕੁੱਤਾ ਰੋਂਦਾ ਹੈ ਤਾਂ ਅਪਸ਼ਗੁਨ ਹੁੰਦਾ ਹੈ, ਕੋਈ ਸੰਕਟ ਆਉਂਦਾ ਹੈ, ਕਿਸੇ ਦੀ ਮੌਤ ਹੁੰਦੀ ਹੈ। ਇਸ ਲਈ ਕੁੱਤੇ ਨੂੰ ਕਦੇ ਰਵਾਉਣਾ ਨਹੀਂ ਚਾਹੀਦਾ। ਇਸ ਤਰ੍ਹਾਂ ਮਹਾਤਮਾ ਨੇ ਆਪਣੇ ਉਸ ਚੇਲੇ ਨੂੰ ਕੁੱਤੇ ਨੂੰ ਰੋਟੀ ਖਵਾਉਣ ਦੇ 8 ਫਾਇਦੇ ਦੱਸੇ ਤੇ ਜੋ ਵੀ ਮਨੁੱਖ ਕੁੱਤੇ ਨੂੰ ਰੋਟੀ ਖਵਾਉਂਦਾ ਹੈ ਉਸ ਨੂੰ ਇਹਨਾਂ 8 ਫਾਇਦਿਆਂ ਦਾ ਫਲ ਪ੍ਰਾਪਤ ਹੁੰਦਾ ਹੈ। ਦੋਸਤੋ, ਵੀਡੀਓ ਜੇਕਰ ਪਸੰਦ ਆਈ ਹੋਵੇ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਦਬਾ ਲੈਣਾ ਤਾਂ ਕਿ ਹਰ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।